ਜੇਲ੍ਹ 'ਚ ਦਿੱਤਾ ਵੱਡੇ ਵੱਡੇ ਲੀਡਰਾਂ ਨੂੰ ਜੇਲ੍ਹ 'ਚ ਦਿੱਤਾ ਤੇ ਵੱਡੇ ਵੱਡੇ ਘਟਾਲਿਆਂ ਨੂੰ ਦਬਾ ਕੇ ਬੀਜੇਪੀ 'ਚ ਉਹ ਜੇ ਪੋਲਿਟਿਸ਼ੀਅਨ ਨੂੰ ਸ਼ਾਮਲ ਕਰ ਰਹੀ ਆ ਉਸ ਚੀਜ਼ ਦੇ ਲੋਕ ਅਸੀਂ ਜਿਹੜੇ ਇਕੱਠੇ ਹੋਏ ਆ ਤੇ ਅਸੀਂ ਬੀਜੇਪੀ ਸਰਕਾਰ ਦੀ ਇਸਤਾਨਾਸ਼ਾ ਦੇ ਦੇਸ਼ ਦੇ ਸੰਵਿਧਾਨ ਨੂੰ ਮੋਡੀਫਾਈ ਕਰਨ ਦੇ ਤੇ ਤੋੜ ਮੋੜ ਕੇ ਇੱਕ ਨਵੇਂ ਤਰੀਕੇ ਨਾਲ ਜਿਹੜੀ ਇਹਨਾਂ ਦੀ ਚਾਲ ਚੱਲ ਰਹੀ ਆ ਅਸੀਂ ਉਹਦੀ ਸਖਤ ਜਿਹੜੀ ਆ ਆਲੋchnਾ ਕਰਦੇ ਆ ਮੈਮ ਬੀਜੇਪੀ ਦੀ ਜੇਕਰ ਗੱਲ ਕਰੀਏ ਬੀਜੇਪੀ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੀ ਆ ਅਰਵਿੰਦ ਕੇਜਰੀਵਾਲ ਦੀ ਗ੍ਰਫਤਾਰੀ ਦੇ ਮਸਲੇ ਨੂੰ ਲੈ ਕੇ ਤੁਹਾਨੂੰ ਲੱਗਦਾ ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਉੱਪਰ ਕੋਈ ਫਰਕ ਪੈਂਦਾ ਹੋਇਆ ਨਜ਼ਰ ਆਊਗਾ ਨਹੀਂ ਫਰਕ ਤੇ ਉਹਨਾਂ ਤੇ ਖੁੱਤੇ ਪੈ ਰਿਆ ਨਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਛਵੀ ਹੈ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਭਾਜਪਾ ਦਾ ਆਪਣਾ ਜਿਹੜਾ ਪੈਰਾਂ ਤੇ ਕਹਾੜੀ ਮਾਰੀ ਉਹਨਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਤੇ ਵੱਡੇ ਵੱਡੇ ਬਹੁਤ ਘਟਾਲੇਬਾਜ਼ ਨੇ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਸੈਂਕੜਾਂ ਕਰੋੜਾਂ ਦੇ ਘਟਾਲੇ ਕੀਤੇ ਨੇ ਜਿਨ੍ਹਾਂ ਜਿਹੜੇ ਕੀ ਆਜ਼ਾਦ ਘੁਮ ਰਹੇ ਨੇ ਜabb BJP ਨੂੰ ਫੰਡ ਦੇ ਰਹੇ ਨੇ ਤੇ ਇਸ ਤਰੀਕੇ ਦਾ ਜਿਹੜਾ ਤਾਨਾਸ਼ਾਹ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਜਿਹੜਾ ਜੇਲ੍ਹਾਂ ਦਾ ਇਹ ਜ਼ੁਲਮ ਦਾ ਜਿਹੜਾ ਜਵਾਬ ਆ ਲੋਕ ਵੋਟ ਨਾ ਦੇਣ ਨੂੰ ਤਿਆਰ ਨੇ ਤੇ ਅਸੀਂ ਬਾਬਾ ਸਾਹਿਬ ਜੀ ਦੇ ਸੰਵਿਧਾਨ ਨੂੰ ਉਹਨਾਂ ਦੇ ਬਣਾਏ ਹੋਏ ਪਵਿੱਤਰ ਸੰਵਿਧਾਨ ਨੂੰ ਬਚਾਉਣ ਲਈ ਜੋ ਕਰਨਾ ਪਿਆ ਉਹ ਕਰਾਂਗੇ ਬੀਜੇਪੀ ਵੱਲੋਂ ਜਿਹੜਾ ਚੋਣ ਮੈਨੀਫੈਸਟੋ ਵੀ ਜਾਰੀ ਕੀਤਾ ਗਿਆ ਕਿਵੇਂ ਦੇਖਣਾ ਇਹਨਾਂ ਨੇ ਤਾਂ ਪਹਿਲਾਂ 10-10 ਲੱਖ ਖਾਤਿਆਂ 'ਚ ਵੀ ਪਾਉਣਾ ਸੀ ਇਹਨਾਂ ਨੇ ਤਾਂ ਬੜਾ ਕੁਝ ਕਰਨਾ ਸੀ ਇਹਨਾਂ ਦੇ ਜਿਹੜੇ ਵਾਅਦੇ ਨੇ ਉਹ ਸਾਰਾ ਦੇਸ਼ ਜਾਣਦਾ ਹੀ ਹੈ ਕਿ ਇਹਨਾਂ ਦਾ ਇੱਕ ਹੀ ਕੰਮ ਹੈ ਫੁੱਟ ਪਾਓ ਤੇ ਰਾਜ ਕਰੋ ਇਹਨਾਂ ਨੇ ਇਹ ਸਾਡਾ ਜਿਹੜਾ ਸੰਵਿਧਾਨ ਆ ਦੇਸ਼ ਦਾ ਇਹ ਬਰਾਬਰੀ ਦੀ ਗੱਲ ਕਰਦਾ ਸਾਰੇ ਧਰਮਾਂ ਦੀ ਸਾਰੇ ਲੋਕਾਂ ਦੀ ਹਰ ਇੱਕ ਦੀ ਉਹ ਬਰਾਬਰੀ ਦੀ ਗੱਲ ਕਰਦਾ ਪਰ ਇਹਨਾਂ ਨੇ ਫੁੱਟ ਪਾਓ ਤੇ ਰਾਜ ਕਰੋ ਹੀ ਕਰਨਾ ਹੈ ਤੇ ਇਹ ਵੀ ਡਰ ਆ ਵੀ ਆਉਣ ਵਾਲੇ ਸਮੇਂ 'ਚ ਇਹ ਲੋਕਤੰਤਰ ਨੂੰ ਖਤਮ ਕਰਕੇ ਵੋਟ ਪਾਉਣ ਦਾ ਅਧਿਕਾਰ ਵੀ ਖੋਹ ਸਕਦੇ ਨੇ ਲੋਕਾਂ ਤੋਂ ਤੇ ਦੇਸ਼ 'ਚ ਵੋਟਾਂ ਤੋਂ ਬਿਨਾਂ ਇਹ ਜਿਹੜੀ ਕੇਂਦਰ 'ਚ ਆਪਣੀ ਸਰਕਾਰ ਰੱਖਣ ਦੀ ਚਾਲ ਚੱਲ ਸਕਦੇ ਨੇ ਸੋ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਇਹ ਸਹੀ ਸਰਕਾਰ ਚੁਣਨ ਦੀ ਲੋੜ ਆ ਇੰਡੀਆ ਅਲਾਈਅੰਸ ਦੀ ਜਿਹੜੀ ਸਰਕਾਰ ਹੈ ਮੈਨੂੰ ਪੂਰੀ ਉਮੀਦ ਹੈ ਵੀ ਜਿਹੜੇ ਪੰਜਾਬ ਦੇ ਲੋਕ ਨੇ ਤੇ ਪੂਰੇ ਦੇਸ਼ ਤੋਂ ਜਿਹੜੇ ਲੋਕ ਨੇ ਉਹ ਸਾਡੇ ਦੇਸ਼ ਦੀ ਜਿਹੜੀ ਵੱਖ-ਵੱਖ ਰਾਜਾਂ ਦਾ ਮਿਲਿਆ ਬਣਿਆ ਹੋਇਆ ਇੱਕ ਦੇਸ਼ ਹੈ ਤੇ ਉਸ ਚੀਜ਼ ਨੂੰ ਸਮਝਦੇ ਹੋਏ ਇੱਕ ਚੰਗੀ ਸਰਕਾਰ ਚੰਗੀ ਨੀਅਤ ਵਾਲੀ ਸਰਕਾਰ ਨੂੰ ਚੁਣਨਗੇ ਮਨੀਸ਼ ਤਵਾੜੀ ਜੀ ਨੂੰ ਚੰਡੀਗੜ੍ਹ ਤੋਂ ਸੀਟ ਦਿੱਤੀ ਗਈ ਹੈ ਜਿਹਨੂੰ ਮਰਜ਼ੀ ਦੇ ਦੇਣ ਜੀ ਸਭ ਦੀ ਸਭ ਨੂੰ ਬੈਸਟ ਵਿਸ਼ੀਜ਼ ਨੇ ਗੁੱਡ ਲੱਕ ਹੈ ਜੇਲ੍ਹ ਚ ਦਿੱਤਾ ਵੱਡੇ ਵੱਡੇ ਲੀਡਰਾਂ ਨੂੰ ਜੇਲ੍ਹ ਚ ਦਿੱਤਾ ਤੇ ਵੱਡੇ ਵੱਡੇ ਘਟਾਲਿਆਂ ਨੂੰ ਦਬਾ ਕੇ ਬੀਜੇਪੀ ਚ ਉਹ ਜੇ ਪੋਲਿਟਿਸ਼ੀਅਨ ਨੂੰ ਸ਼ਾਮਲ ਕਰ ਰਹੀ ਆ ਉਸ ਚੀਜ਼ ਦੇ ਲੋਕ ਅਸੀਂ ਜਿਹੜੇ ਇਕੱਠੇ ਹੋਏ ਆ ਤੇ ਅਸੀਂ ਬੀਜੇਪੀ ਸਰਕਾਰ ਦੀ ਇਸਤਾਨਾ ਸ਼ਾਹ ਦੇ ਦੇਸ਼ ਦੇ ਸੰਵਿਧਾਨ ਨੂੰ ਮੋਡੀਫਾਈ ਕਰਨ ਦੇ ਤੇ ਤੋੜ ਮਰੋੜ ਕੇ ਇੱਕ ਨਵੇਂ ਤਰੀਕੇ ਨਾਲ ਜਿਹੜੀ ਇਹਨਾਂ ਦੀ ਚਾਲ ਚੱਲ ਰਹੀ ਆ ਅਸੀਂ ਉਹਦੀ ਸਖਤ ਜਿਹੜੀ ਆ ਆਲੋchna ਕਰਦੇ ਆ ਮੈਮ ਬੀਜੇਪੀ ਦੀ ਜੇਕਰ ਗੱਲ ਕਰੀਏ ਬੀਜੇਪੀ ਜਿਹੜੀ ਆ ਉਹ ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੀ ਆ ਅਰਵਿੰਦ ਕੇਜਰੀਵਾਲ ਦੀ ਗ੍ਰਫਤਾਰੀ ਦੇ ਮਸਲੇ ਨੂੰ ਲੈ ਕੇ ਤੁਹਾਨੂੰ ਲੱਗਦਾ ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਉੱਪਰ ਕੋਈ ਫਰਕ ਪੈਂਦਾ ਹੋਇਆ ਨਜ਼ਰ ਆਊਗਾ ਨਹੀਂ ਫਰਕ ਤੇ ਉਹਨਾਂ ਤੇ ਖੁੱਤੇ ਪੈ ਰਿਹਾ ਨਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਛਵੀ ਹੈ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਭਾਜਪਾ ਦਾ ਆਪਣਾ ਜਿਹੜਾ ਪੈਰਾਂ ਤੇ ਕਹਾੜੀ ਮਾਰੀ ਉਹਨਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਤੇ ਵੱਡੇ ਵੱਡੇ ਬਹੁਤ ਘਟਾਲੇਬਾਜ਼ ਨੇ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਸੈਂਕੜਾਂ ਕਰੋੜਾਂ ਦੇ ਘਟਾਲੇ ਕੀਤੇ ਨੇ ਜਿਨ੍ਹਾਂ ਜਿਹੜੇ ਕੀ ਆਜ਼ਾਦ ਘੁੰਮ ਰਹੇ ਨੇ ਜਦੋਂ ਭਾਜਪਾ ਨੂੰ ਫੰਡ ਦੇ ਰਹੇ ਨੇ ਤੇ ਇਸ ਤਰੀਕੇ ਦਾ ਜਿਹੜਾ ਤਾਨਾਸ਼ਾਹ ਇਹ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਜਿਹੜਾ ਜੇਲ੍ਹਾਂ ਦਾ ਇਹ ਜ਼ੁਲਮ ਦਾ ਜਿਹੜਾ ਜਵਾਬ ਆ ਲੋਕ ਵੋਟ ਨਾ ਦੇਣ ਨੂੰ ਤਿਆਰ ਨੇ ਤੇ ਅਸੀਂ ਬਾਬਾ ਸਾਹਿਬ ਜੀ ਦੇ ਸੰਵਿਧਾਨ ਨੂੰ ਉਹਨਾਂ ਦੇ ਬਣਾਏ ਹੋਏ ਪਵਿੱਤਰ ਸੰਵਿਧਾਨ ਨੂੰ ਬਚਾਉਣ ਲਈ ਜੋ ਕਰਨਾ ਪਿਆ ਉਹ ਕਰਾਂਗੇ ਭਾਜਪਾ ਵੱਲੋਂ ਅਜਿਹਾ ਚੋਣ ਮੈਨੀਫੈਸਟੋ ਵੀ ਜਾਰੀ ਕੀਤਾ ਗਿਆ ਕਿਵੇਂ ਦੇਖਦੇ ਇਹਨਾਂ ਨੇ ਤਾਂ ਪਹਿਲਾਂ 100 ਲੱਖ ਖਾਤਿਆਂ 'ਚ ਵੀ ਪਾਉਣਾ ਸੀ ਇਹਨਾਂ ਨੇ ਤਾਂ ਬੜਾ ਕੁਝ ਕਰਨਾ ਸੀ ਇਹਨਾਂ ਦੇ ਜਿਹੜੇ ਵਾਅਦੇ ਨੇ ਉਹ ਸਾਰਾ ਦੇਸ਼ ਜਾਣਦਾ ਹੀ ਹੈ ਕਿ ਇਹਨਾਂ ਦਾ ਕੀ ਕੰਮ ਹੈ ਫੁੱਟ ਪਾਓ ਤੇ ਰਾਜ ਕਰੋ ਇਹਨਾਂ ਨੇ ਇਹ ਸਾਡਾ ਜਿਹੜਾ ਸੰਵਿਧਾਨ ਆ ਦੇਸ਼ ਦਾ ਇਹ ਬਰਾਬਰੀ ਦੀ ਗੱਲ ਕਰਦਾ ਸਾਰੇ ਧਰਮਾਂ ਦੀ ਸਾਰੇ ਲੋਕਾਂ ਦੀ ਹਰ ਇੱਕ ਦੀ ਉਹ ਬਰਾਬਰੀ ਦੀ ਗੱਲ ਕਰਦਾ ਪਰ ਇਹਨਾਂ ਨੇ ਫੁੱਟ ਪਾਓ ਤੇ ਰਾਜ ਕਰੋ ਹੀ ਕਰਨਾ ਹੈ ਤੇ ਇਹ ਵੀ ਡਾਰਾ ਵੀ ਆਉਣ ਵਾਲੇ ਸਮੇਂ 'ਚ ਇਹ ਲੋਕਤੰਤਰ ਨੂੰ ਖਤਮ ਕਰਕੇ ਇਹ ਵੋਟ ਪਾਉਣ ਦਾ ਅਧਿਕਾਰ ਵੀ ਖੋਹ ਸਕਦੇ ਨੇ ਲੋਕਾਂ ਤੋਂ ਤੇ ਦੇਸ਼ 'ਚ ਵੋਟਾਂ ਤੋਂ ਬਿਨਾ ਇਹ ਜਿਹੜੀ ਕੇਂਦਰ 'ਚ ਆਪਣੀ ਸਰਕਾਰ ਰੱਖਣ ਦੀ ਚਾਲ ਚੱਲ ਸਕਦੇ ਨੇ ਸੋ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ ਸਹੀ ਸਰਕਾਰ ਚੁਣਨ ਦੀ ਲੋੜ ਆ ਇੰਡੀਆ ਅਲਾਈਅንስ ਦੀ ਜਿਹੜੀ ਸਰਕਾਰ ਹੈ ਮੈਨੂੰ ਪੂਰੀ ਉਮੀਦ ਹੈ ਵੀ ਜਿਹੜੇ ਪੰਜਾਬ ਦੇ ਲੋਕ ਨੇ ਤੇ ਪੂਰੇ ਦੇਸ਼ ਤੋਂ ਜਿਹੜੇ ਲੋਕ ਨੇ ਉਹ ਸਾਡੇ ਦੇਸ਼ ਦੀ ਜਿਹੜੀ ਵੱਖ-ਵੱਖ ਰਾਜਾਂ ਦਾ ਮਿਲਿਆ ਬਣਿਆ ਹੋਇਆ ਇੱਕ ਦੇਸ਼ ਹੈ ਤੇ ਉਸ ਚੀਜ਼ ਨੂੰ ਸਮਝਦੇ ਹੋਏ ਇੱਕ ਚੰਗੀ ਸਰਕਾਰ ਚੰਗੀ ਨੀਅਤ ਵਾਲੀ ਸਰਕਾਰ ਨੂੰ ਚੁਣਨਗੇ ਮਨੀਸ਼ ਤਵਾੜੀ ਜੀ ਨੂੰ ਚੰਡੀਗੜ੍ਹ ਤੋਂ ਸੀਟ ਦਿੱਤੀ ਗਈ ਹੈ ਜਿੰਨੂੰ ਮਰਜ਼ੀ ਦੇ ਦੇਣ ਜੀ ਸਭ ਦੀ ਸਭ ਨੂੰ ਬੈਸਟ ਵਿਸ਼ੀਜ਼ ਨੇ ਗੁੱਡ ਲੱਕ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ